ਗੁਰਦਾਸਪੁਰ ਦੀ ਜ਼ੀਰੋ ਲਾਈਨ ਸਰਹੱਦ ਪਿੰਡ ਠਾਕਰਪੁਰਾ ਦੇ ਅੰਦਰ ਮੌਕ ਡਰਿਲ ਬਾਰੇ ਸਰਹੱਦੀ ਪਿੰਡਾਂ ਦੇ ਲੋਕਾਂ ਨੇ ਕਿਹਾ ਕਿ ਉਹ ਫੌਜ ਦੇ ਨਾਲ ਸਹਿਯੋਗ ਕਰਨਗੇ, ਪਰ ਜ਼ਿਲ੍ਹਾ ਪ੍ਰਸ਼ਾਸਨ ਨੇ ਅਜੇ ਤੱਕ ਉਹਨਾਂ ਨੂੰ ਕੁਝ ਨਹੀਂ ਕਿਹਾ ਹੈ। ਪਰ ਉਹਨਾਂ ਨੂੰ ਅਜੇ ਤੱਕ ਇਹ ਗੱਲ ਕਹੀ ਹੈ ਕਿ ਜੇਕਰ ਜਿਨ੍ਹਾਂ ਦੀ ਫਸਲ ਅਤੇ ਤੂੜੀ ਦੰਦ ਦਾਣਾ ਫੱਕਾ ਹੈਗਾ ਆ ਤੇ ਉਸ ਨੂੰ ਸਾਂਭ ਲਿੱਤਾ ਜਾਵੇ ਅਤੇ ਇਸ ਤੋਂ ਸੰਕੇਤ ਹੈ ਕਿ ਜੇਕਰ ਮੌਕ ਡਰਿਲ ਜਿਵੇਂ ਭਾਰਤ ਦੇ ਦੋ ਸੌ ਚੁਤਾਲੀ ਜ਼ਿਲ੍ਹਿਆਂ ਦੇ ਵਿੱਚ ਹੋ ਰਹੀ ਹੈ, ਉਸ ਤਰੀਕੇ ਦੇ ਸੰਕੇਤ ਮਿਲ ਰਹੇ ਨੇ ਕਿ ਜਿਵੇਂ ਉੱਨੀ ਸੌ ਇਕਹੱਤਰ ਦੀ ਜੰਗ ਹੋਈ ਸੀ ਤਾਂ ਉਸ ਵੇਲੇ ਵੀ ਇਸ ਤਰੀਕੇ ਦੀ ਮੌਕ ਡਰਿਲ ਕੀਤੀ ਜਾਂਦੀ ਹੁੰਦੀ ਸੀ। ਤਾਂ ਇਹ ਮੌਕ ਡਰਿਲ ਦਾ ਮਤਲਬ ਇਹ ਹੁੰਦਾ ਹੈ ਕਿ ਇਸ ਨੂੰ ਇਹਦੇ ਵਿੱਚ ਟ੍ਰੇਨਿੰਗ ਹੁੰਦੀ ਹੈ ਕਿ ਇੱਕ ਆਰਟੀਫਿਸ਼ੀਅਲ ਟ੍ਰੇਨਿੰਗ ਹੁੰਦੀ ਹੈ ਕਿ ਜਿਵੇਂ ਕਰ ਜੰਗ ਭਾਰਤ ਅਤੇ ਪਾਕਿਸਤਾਨ ਵਿਚਾਲੇ ਲੱਗਦੀ ਹੈ ਤਾਂ ਉਸ ਦਾ ਬਚਾਅ ਕਿਵੇਂ ਕੀਤਾ ਜਾਂਦਾ ਹੈ। ਤਾਂ ਉਧਰ ਜਿਵੇਂ ਬਜ਼ੁਰਗਾਂ ਨੇ ਗੱਲਬਾਤ ਕੀਤੀ ਕਿ ਉੱਨੀ ਸੌ ਇਕਹੱਤਰ ਦੀ ਜੰਗ ਵੇਲੇ ਵੀ ਫੌਜ ਦਾ ਸਮਰਥਨ ਕੀਤਾ ਸੀ, ਭਾਰਤ ਅਤੇ ਪਾਕਿਸਤਾਨ ਵਿਚਾਲੇ ਜਦੋਂ ਜੰਗ ਹੋਈ ਸੀ ਤਾਂ ਉਸ ਵੇਲੇ ਵੀ ਜਿਹੜੇ ਆਮ ਕਿਸਾਨ ਸੀਗੇ, ਜਿਹੜੇ ਆਮ ਬਾਰਡਰ ਦੇ ਪਿੰਡਾਂ ਦੇ ਲੋਕ ਸੀਗੇ, ਉਸ ਵੇਲੇ ਵੀ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਉਹਨਾਂ ਦਾ ਸਾਥ ਦਿੱਤਾ ਸੀ। ਤਾਂ ਹੁਣ ਵੀ ਜਿਹੜਾ ਆ ਡਟ ਕੇ ਬੀ ਐਸ ਐਫ ਦਾ ਸਾਥ ਦਿੱਤਾ ਜਾਵੇਗਾ। ਤਾਂ ਦੂਸਰੇ ਪਾਸੇ ਗੱਲਬਾਤ ਕਰੀਏ ਤਾਂ ਪੂਰੇ ਭਾਰਤ ਦੇ ਵਿੱਚ ਦੋ ਸੌ ਚੁਤਾਲੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਮੌਕ ਡਰਿਲ ਕੱਲ੍ਹ ਕੀਤੀ ਜਾਣੀ ਆ, ਤਾਂ ਉਸ ਦਾ ਜਿਹੜਾ ਆ ਪੂਰੇ ਤੌਰ ਦੇ ਉੱਤੇ ਜਿਹੜੇ ਲੋਕ ਨੇ ਸਹਿਮ ਦਾ ਮਾਹੌਲ ਵੀ ਹੈਗਾ ਆ ਤੇ ਲੋਕਾਂ ਨੂੰ ਪੈਨਿਕ ਨਾ ਹੋਣ ਕਰਕੇ ਜਿਹੜੀ ਗ੍ਰਹਿ ਮੰਤਰਾਲੇ ਦੇ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਆ। ਹੋਰ ਕੀ ਕੁਝ ਕਿਹਾ, ਉਹ ਪੂਰੀ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਪਲ ਪਲ ਦੀ ਅਪਡੇਟ ਨਾਲ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ।